ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਹਰਿਆਣੇ ਦੇ ਵਿੱਚ ਪਹੁੰਚੇ ਹੋਏ ਹਾਂ ਬਾਈ ਰਮਨ ਕੋਲੇ ਤੇ ਤੁਹਾਡੇ ਲਈ ਆਪਾਂ ਤਿੰਨ ਗੱਬਣਾਂ ਲੈ ਕੇ ਆਏ ਹਾਂ ਤੇ ਤਕਰੀਬਨ ਤਿੰਨ ਚਾਰ ਮੱਝਾਂ ਹੀ ਬਾਈ ਕੋਲੇ ਸੱਜਰਾਂ ਹੈਗੀਆਂ ਤੇ ਸਾਰੀਆਂ ਦੀ ਲੈ ਕੇ ਡਿਟੇਲ ਆਪਾਂ ਬਾਈ ਤੋਂ ਦੱਸਦੇ ਹਾਂ ਕਿੰਨੇ ਦੁੱਧ ਵਾਲੀਆਂ ਤੇ ਕੀ ਕੀ ਇਹਨਾਂ ਦੇ ਰੇਟ ਹੈ। ਰੇਟ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ ਤੇ ਐਂਡ ਤੱਕ ਤੁਸੀਂ ਜਿਹੜੀ ਹੈਗੀ ਆ ਵੀਡੀਓ ਦੇ ਨਾਲ ਬਣੇ ਰਹੋ ਤੇ ਬਾਕੀ ਕਰਾਉਂਦੇ ਗਾਈ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ ਠੀਕ ਹੋ ਸਰ?
ਹਾਂਜੀ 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 ਵਧੀਆ ਜੀ। ਤੇ ਬਾਈ ਜਿਹੜੀਆਂ ਆਪਣੇ ਕੋਲੇ ਅੱਜ ਕਿੰਨੀਆਂ ਮੱਝਾਂ ਟੋਟਲ?
ਹਾਂਜੀ ਵੀਰ ਜੀ। ਮੈਸਾਂ ਬਾਈ ਜੀ ਆਪਣੇ ਕੋਲੋਂ ਸੱਤ ਮੈਸਾਂ ਨੇ ਇਸ ਟਾਈਮ।
ਸੱਤ ਮੈਸਾਂ,
ਹਾਂ, ਚਾਰ ਮੈਸਾਂ ਸੂਈਆਂ ਸਵਾਈਆਂ ਨੇ, ਤਿੰਨ ਮੈਸਾਂ ਗੱਭਣਾਂ ਨੇ।
ਚਾਰ ਸੂਈਆਂ ਸਵਾਈਆਂ, ਤਿੰਨ ਗੱਭਣਾਂ।
ਤਿੰਨ ਗੱਭਣਾਂ ਨੇ।
ਤੇ ਜਿਹੜੀਆਂ ਆਪਣੇ ਇਹ ਭਾਅ ਦੇ ਵਿੱਚ ਆਪਾਂ ਕੱਲੀ ਕੱਲੀ ਦਾ ਰੇਟ ਦੱਸ ਦਿਆਂਗੇ।
ਹਾਂ ਬਿਲਕੁਲ ਬਿਲਕੁਲ, ਰੇਟ ਨਾਲ ਹੋਊਗਾ।
ਹਾਂ, ਤੇ ਬਾਈ ਊਂ ਤਾਂ ਅਸੀਂ ਖੋਲ੍ਹ ਕੇ ਦਿਖਾਉਣ ਦੇ ਗੱਲ ਕਰ, ਬਾਈ ਦਾ ਹੈਗਾ ਜਿਹੜਾ ਕੰਮ ਵਾਲਾ ਉਹ ਗਿਆ ਹੋਇਆ ਤੇ ਤੁਹਾਨੂੰ ਆਪਾਂ ਖੜੀਆਂ ਦਿਖਾ ਦਿੰਦੇ ਹਾਂ।
ਹਾਂਜੀ।
ਇੱਕ ਅੱਧੀ ਮੱਝ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿਆਂਗੇ।
ਨਹੀਂ ਖੋਲ ਦਿੰਦੇ, ਕੋਈ ਗੱਲ ਨਹੀਂ, ਆ ਮੱਝ ਖੋਲ ਦਿੰਦੇ।
ਹਾਂ, ਆਹ ਮੱਝ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਗੱਭਣ ਹੈ ਵੀਰੇ ਇਹ,
ਗੱਭਣ ਮੱਝ ਹੈ ਜੀ ਇਹ।
ਡਰਦੀ ਹੈ ਥੋੜੀ ਜਿਹੀ, ਕੱਲ੍ਹ ਹੀ ਆਈ।
ਆਹ ਗੱਭਣ ਆ ਜੀ। ਥੋੜ੍ਹਾ ਬਹੁਤਾ ਕੈਮਰੇ ਤੋਂ ਮੱਝ ਡਰਦੀ ਆ। ਮੱਝ ਗੱਭਣ ਆ ਜੀ ਇਹ, ਹਫ਼ਤਾ ਕੁ ਲੈ ਜੂ।
ਇਹ ਲੈ ਜੂ ਹਫਤਾ।
ਵੀਰ ਕਹਿੰਦਾ ਵੀ ਇਹਦੇ ਖਾਣੀ ਬਾਈ ਤਰੀਕ ਨੂੰ ਦਿਨ ਪੂਰੇ ਆ ਬਾਈ।
ਹਾਂ, ਬਾਈ ਤਰੀਕ ਨੂੰ ਦਿਨ।
ਹਾਂਜੀ, ਬਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ ਗਏ ਤੇ ਹਫ਼ਤੇ ਦੇ ਇਹ ਤਕਰੀਬਨ ਕੱਚੀ ਪਈ ਆ ਮੱਝ ਬਾਕੀ।
ਸੋਲਾਂ ਲੀਟਰ ਦੀ ਮੈਸ ਹੈ ਜੀ, ਵੱਧ ਕੱਢਦੇ ਅਗਲੇ ਦੀ ਸਾਂਭ ਤੇ ਹੈ।
ਠੀਕ ਹੈ ਜੀ।
ਹਾਂਜੀ।
ਆਪਣਾ ਕਿੰਨਾ ਟਾਈਮ ਰਹਿੰਦਾ ਜੀ ਇਹਦਾ?
ਇਹ ਬਾਈ ਤਰੀਕ ਨੂੰ ਹੀ ਦਿਨ ਪੂਰੇ ਹੋਣੇ ਨੇ, ਉੱਪਰ ਇੱਕ ਦਿਨ ਲਵੇ, ਦੋ ਲਵੇ, ਸ਼ਾਇਦ ਬਾਈ ਨੂੰ ਹੀ ਸੂਪੇ। ਕਹਿਣ ਦਾ ਭਾਵ ਹੈ ਵੀ ਹਫਤਾ ਲੈ ਜਾਓ, ਅੱਜ ਸਤਾਰਾਂ ਤਰੀਕ ਹੈ ਤੇ ਹਫਤਾ ਲੈ ਜਾਏਗੀ ਆਰਾਮ ਨਾਲ।
ਸ਼ਾਇਦ ਬਾਈ ਨੂੰ। ਹਾਂਜੀ, ਸਤਾਰਾਂ।
ਪਿੱਛੋਂ ਵਧੀਆ ਬਣਦੀ ਹੈ। ਇਹਦੀ ਮਾਂ ਥੱਲੇ ਦੁੱਧ ਹੈ ਅਠਾਰਾਂ ਉੱਨੀ ਕਿੱਲੋ।
ਠੀਕ ਹੈ ਜੀ।
ਇਹ ਹੁਣ ਤੀਜੇ ਸੂਏ ਸੂਣਾ ਹੈ।
ਹਾਂਜੀ,
ਦੂਸਰੇ ਸੂਏ ਦਾ ਦੁੱਧ ਸੀ ਚੌਦਾਂ ਕਿੱਲੋ।
ਦੂਸਰੇ ਦਾ ਚੌਦਾਂ ਕਿੱਲੋ।
ਚੌਦਾਂ ਕਿੱਲੋ। ਹੁਣ ਆਪਣੇ ਕਰਮ ਨੇ ਵੀ ਸੋਲਾਂ ਕੱਢੇ, ਚੌਦਾਂ ਕੱਢੇ, ਤੇਰਾਂ ਕੱਢੇ, ਉਹ ਅਗਲੇ ਦੀ ਸਾਂਭ ਤੇ ਹੈ।
ਤੇ ਆਪਣਾ ਪਿਛਲੇ ਅੰਦਾਜ਼ਾ ਜਿਹਾ ਵੀ ਸੋਲਾਂ ਕੁ ਮੰਨ ਕੇ ਅਗਲਾ ਲੈ ਜੇ, ਘੱਟੋ ਘੱਟ ਵੀ ਸੋਲਾਂ ਦਾ ਵਾਲੀ ਹੈਗੀ ਆ।
ਯਾਰ ਪੰਦਰਾਂ ਮੰਨ ਕੇ ਲੈ ਜਾਓ, ਆਪਣੀ ਪੰਦਰਾਂ ਦੀ ਓਟ ਹੈ, ਘਰੋਂ ਵਾਪਸ ਦੀ ਗਰੰਟੀ ਹੈ।
ਠੀਕ ਹੈ ਜੀ।
ਜੇ ਪੰਦਰਾਂ ਨਹੀਂ ਤਾਂ ਮੱਝ ਆਪਣੀ ਹੈ।
ਠੀਕ ਹੈ ਜੀ।
ਹਾਂ, ਇਹ ਚੀਜ਼ ਹੈ ਜੀ।
ਤੇ ਬਾਕੀ ਤੁਸੀਂ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਚੌਂਸਠ ਪੰਜਾਹ ਦੋ ਸੌ ਤਰਤਾਲੀ, ਪੰਜਾਹ ਦੋ ਸੌ ਤਰਤਾਲੀ।
ਹਾਂਜੀ, ਚੁਰਾਨਵੇਂ ਛੇ ਸੌ ਚੌਂਹਠ ਜੀ, ਪੰਜਾਹ ਦੋ ਸੌ ਤਰਤਾਲੀ ਆ ਗਈ।
ਹਾਂਜੀ।
ਤੇ ਇਹਦਾ ਰੇਟ ਕਿੰਨਾ ਕਰਤਾ ਜਮਾ ਲੈਣ ਦੇਣ ਜੀ?
ਲੈਣ ਦੇਣ ਹੈ ਜੀ ਇੱਕ ਲੱਖ ਅੜਤਾਲੀ ਹਜ਼ਾਰ ਰੁਪਇਆ।
ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ।
ਸੋਲਾਂ ਕਿੱਲੋ, ਪੰਦਰਾਂ ਸੋਲਾਂ ਕਿੱਲੋ ਦੀ ਮੈਸ ਹੈ। ਵਜਨ ਦੇਖ ਲਓ, ਪਿੱਠ ਪੁੱਠਾ ਦੇਖ ਲਓ, ਕੱਦ ਦੇਖ ਲਓ।
ਠੀਕ ਹੈ ਜੀ।
ਠੀਕ ਹੈ, ਇਹਨੂੰ ਆਪਾਂ ਦੂਸਰੇ 'ਚ ਵੀ ਚਲਾ ਸਕਦੇ ਹਾਂ, ਪਰ ਜੈਨੂਅਨ ਤੀਸਰੇ ਦੀ ਮੈਸ ਹੈ।
ਪਿੰਡ ਆਪਣਾ ਨਾਲੇ ਐਡਰੈਸ ਦੱਸ ਦਿਓ ਜੀ।
ਵੀ ਪੀ ਓ ਬਲਿਆਲਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਠੀਕ ਹੈ ਜੀ। ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਬੋਹੇ ਦੇ ਨੇੜੇ ਹੈ, ਪੰਜਾਬ ਦੀ ਹੱਦ 'ਤੇ ਬੈਠੇ ਹੈ।
ਠੀਕ ਹੈ ਜੀ।
ਝਨੀਰ ਨੇੜੇ ਪੈਂਦਾ, ਮਾਨਸਾ ਆਪਾਂ ਨੂੰ ਚਾਲੀ ਹੈ, ਬੁਢਲਾਡਾ ਬਾਈ ਤੇਈ ਕਿਲੋਮੀਟਰ ਹੈ।
ਹਾਂਜੀ, ਬੁਢਲਾਡਾ ਬਾਈ ਤੇਈ ਕਿਲੋਮੀਟਰ ਆ ਗਿਆ।
ਹਾਂਜੀ।
ਹਾਂਜੀ, ਬਾਈ ਦਾ ਵਪਾਰ ਦਾ ਕੰਮ ਆ ਜਿਹੜਾ ਬਹੁਤ ਵਧੀਆ ਕੰਮ ਆ, ਸਾਫ ਸੁਥਰਾ ਕੰਮ ਕਰਦਾ ਬਾਈ। ਤੇ ਬਾਕੀ ਵੀਰ ਕਹਿੰਦਾ ਆਪਣੀ ਗਰੰਟੀ ਆ ਘਰੋਂ ਵਾਪਸੀ ਦੀ।
ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਬੇਸ਼ੱਕ ਦੋ ਡੰਗ ਚੋਲੋ।
ਹਾਂ, ਬਾਕੀ ਆਦੀ ਤਸੱਲੀ ਕਰੋ, ਦੋ ਡੰਗ ਚੋਵੋ, ਅਸਲ ਤਾਂ ਆਓ ਰਹੋ, ਦੋ ਦੇ ਚਾਰ ਡੰਗ ਚੋਵੋ।
ਹਾਂ ਹਾਂਜੀ, ਜੇ ਕੋਈ ਦੂਰੋਂ ਆਉਂਦਾ ਰਿਹਾਇਸ਼ ਦਾ ਪ੍ਰਬੰਧ ਹੈਗਾ ਜੀ?
ਕਹਿਣ ਕਰਨੇ ਚ ਪਸ਼ੂ ਦੂਰੋਂ ਆਉਂਦਾ, ਰਿਹਾਇਸ਼ ਦਾ ਵਧੀਆ ਪ੍ਰਬੰਧ ਹੈ, ਪੰਜਾਬੀ ਖਾਣਾ ਦਾਣਾ ਆਪਣਾ।
ਠੀਕ ਹੈ ਜੀ।
ਦੇਖੋ ਓਟ ਦਾ ਕੀ ਹੁੰਦਾ, ਇੱਥੇ ਚਾਰ ਡੰਗ ਚੋ ਜੋ, ਪਸ਼ੂ ਸਫ਼ਰ 'ਚ ਜਾਂਦਾ, ਹਫਤਾ ਦੁੱਧ ਤੋਂ ਟੁੱਟਦਾ, ਹੌਲੀ ਹੌਲੀ ਜੀ ਲਾਉਂਦਾ, ਫਿਰ ਦੁੱਧ ਤੇ ਆਉਂਦਾ।
ਹਾਂਜੀ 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 ਹਾਂਜੀ
ਇਹ ਨੈਚੁਰਲ ਪ੍ਰੋਸੈਸ ਹੈ, ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਕਹੀਏ ਵੀ ਅੱਜ ਸੋਲਾਂ ਚੋਲੇ ਜਾਂਦੇ ਸੋਲਾਂ ਭਾਂਡੇ 'ਚ ਪਾਵੇ, ਉਹ ਚੀਜ਼ ਨਹੀਂ ਹੋ ਸਕਦੀ।
ਹਾਂਜੀ ਹਾਂਜੀ
ਫਿਰ ਕਈ ਵਾਰੀ ਕਹਿ ਦਿੰਦੇ ਨੇ ਵਪਾਰੀ ਐਂ ਕਰਦਾ, ਉਹ ਕਰਦਾ, ਦੁੱਧ ਵੱਧ ਕਢਾ ਦਿੰਦੇ ਨੇ। ਉਹ ਆਪਣੀ ਸਾਂਭ ਦੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ
ਵਪਾਰੀ ਚੌਵੀ ਘੰਟੇ ਡਿਊਟੀ ਦਿੰਦਾ, ਫਿਰ ਜਾ ਕੇ ਦੁੱਧ ਕੱਢਦੀਆਂ ਨੇ। ਤਾਂ ਆਪਾਂ ਘਰੇ ਦੋ ਮਿੰਟ ਪਾਇਆ ਕਰਿਆ, ਉਹ ਚੀਜ਼ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ।
ਇਹ ਗੱਲ ਹੈ।
ਬਾਕੀ ਜਦੋਂ ਆਪਾਂ ਪਸ਼ੂ ਵੇਚਦੇ ਹਾਂ ਉਦੋਂ ਵੀ ਆਪਾਂ ਪੂਰੀ ਫੁੱਲ ਸੇਵਾ ਕਰਦੇ ਹਾਂ, ਚੌਵੀ ਘੰਟੇ ਉੱਤੇ ਉੱਤੇ ਰਹਿੰਦੇ ਹਾਂ।
ਬਿਲਕੁਲ ਬਿਲਕੁਲ, ਉੱਪਰ ਰਹਿੰਦੇ ਆ, ਮਤਲਬ ਸੇਵਾ ਕਰਦੇ ਆ ਤਾਂ ਦੁੱਧ ਲੈਂਦੇ ਆ ਜੀ, ਦੋ ਦੁੱਧ ਲਈ।
ਹਾਂ ਹਾਂ, ਤਾਂ ਦੁੱਧ ਲੈਂਦੇ ਹਾਂ। ਹਾਂ, ਇਹ ਗੱਲ ਜਮਾਂ ਵੀਰ ਦੀ ਬਿਲਕੁਲ ਸਹੀ ਆ। ਅਤੇ ਵੀ ਬਾਕੀ ਜਿਹੜਾ ਹੈਗਾ ਦੁੱਧ ਦਾ ਸੇਵਾ ਦੀ ਹੁੰਦਾ, ਅਤੇ ਵੀਰ ਕਹਿੰਦਾ ਵੀ ਇੱਥੇ ਤੁਸੀਂ ਰਹੇ ਹੋ, ਰਹਿਣ ਦਾ ਵੀ ਪ੍ਰਬੰਧ ਹੈਗਾ। ਬਾਕੀ ਤੁਹਾਨੂੰ ਹੋਰ ਮੱਝਾਂ ਵੀ ਦਿਖਾਉਂਦੇ ਹਾਂ। ਆਹ ਝੋਟੀ ਹੈ ਜੀ, ਗੱਭਣ ਹੈ ਅਤੇ ਦੂਸਰੇ ਸੂਏ ਜਿਹੜਾ ਹੈਗਾ ਇਹਨੇ ਸੂਣਾ ਗਾ।
ਦੂਸਰੇ ਸੂਏ ਦੀ ਮੈਂਸ,
ਬਾਕੀ ਵੀਰ ਤੋਂ ਲੈ ਕੇ ਫੁੱਲ ਡਿਟੇਲ। ਥਣ ਹਵਾਨਾ ਤੁਸੀਂ ਚੈੱਕ ਕਰ ਲਓ। ਥੋੜ੍ਹੀ ਜਿਹੀ ਧੁੱਪ ਦਾ ਕਰਕੇ ਜਿਹੜੀ ਹੈਗੀ ਆ ਵੀਡੀਓ ਕਲੀਅਰ ਨਹੀਂ ਆਉਂਦੀ।
ਕਿਉਂਕਿ ਅੰਦਰ ਜ਼ਿਆਦਾ ਕਲੀਅਰ ਆਉਂਦੀ।
ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ। ਚੰਗੇ ਦੋਨੇ ਨੀਆਂ ਦੋਨੇ ਮੱਝਾਂ ਐ। ਇਹ ਛੋਟਾ ਮੰਨ ਕੇ ਨਾ ਉਹ, ਆਹ ਤਾਂ ਮੱਝ ਪੂਰੀ ਵੱਡੀ ਹੈ ਜੀ ਅਤੇ ਵਧੀਆ ਕੱਦ ਦੀ ਆ।
ਇਹ ਇਹ ਕੁਆਲਿਟੀ ਪੱਖੋਂ ਬਹੁਤ ਚੰਗੀ।
ਅਤੇ ਹਾਂਜੀ, ਕੁਆਲਿਟੀ ਪੱਖੋਂ ਵੀ ਇੱਕ ਨੰਬਰ ਆ। ਅਤੇ ਤੁਸੀਂ ਜਿਹੜੀ ਹੈਗੀ ਇਹਦੀ ਚੜਾਈ ਚੈੱਕ ਕਰ ਲਓ, ਚੜਾਈ ਬਹੁਤ ਜ਼ਿਆਦਾ ਆ ਬਾਈ। ਬਰਾਬਰ ਖੜੀ ਮਾੜਾ ਯਾਰ, ਇਹ ਕੱਦ ਦੀ ਜੱਜਮੈਂਟ ਆ ਜਾਂਦੀ ਹੈ। ਵੀਰ ਦੇ ਹਿਸਾਬ ਨਾਲ ਤੁਸੀਂ ਜਿਹੜਾ ਕੱਦ ਦੇਖ ਲਓ, ਅਤੇ ਬਾਈ ਦਾ ਸਾਢੇ ਕੁ ਪੰਜ ਫੁੱਟ ਦੇ ਆਸੇ ਪਾਸੇ ਕੱਦ ਹੋਊ।
ਹਾਂ, ਸਾਡੇ
ਅਤੇ ਤੁਸੀਂ ਬਾਕੀ ਅੰਦਾਜ਼ਾ ਲਾ ਲਿਓ ਤੁਸੀਂ ਆਪਦਾ।
ਥਣਾਂ ਦੀ ਕੁਆਲਿਟੀ ਬਹੁਤ ਚੰਗੀ।
ਹਾਂ, ਥਣਾਂ ਦੀ ਕੁਆਲਿਟੀ, ਕੱਲਾ ਕੱਲਾ ਥਣ ਪਿਆ।
ਮੈਂ ਹਜੇ ਦਸ ਦਿਨਾਂ ਦੀ ਕੱਚੀ ਹੈ
ਹਾਂ, ਅਤੇ ਬਾਕੀ ਵੀਰ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ। ਕੱਚੀ ਮੱਝ ਹੈ। ਹਾਂਜੀ, ਕਿੰਨਾ ਟਾਈਮ ਰਹਿ ਗਿਆ ਜਿਹੜਾ ਪੂਰੇ ਦਿਨ ਪੂਰੇ ਹੋਣ 'ਚ ਜੀ?
ਬਾਈ ਜੀ। ਚੌਵੀ ਦਸੰਬਰ ਨੂੰ ਦਿਨ ਪੂਰੇ ਹੋਣੇ ਨੇ, ਹਫਤਾ ਦਿਨ ਪੂਰੇ ਹੋਣ ਚ ਪਿਆ।
ਚੌਵੀ ਦਸੰਬਰ ਨੂੰ ਜੀ। ਹਾਂਜੀ,
ਅੱਗੇ ਝੋਟੀ ਤੇ ਹੈ ਵੀ ਚਾਰ ਦਿਨ ਲਵੇ, ਦੋ ਲਵੇ, ਹੋ ਸਕਦਾ ਚੌਵੀ ਨੂੰ ਸੂਪੇ।
ਹੋ ਸਕਦਾ ਚੌਵੀ ਦਸੰਬਰ।
ਹਾਂਜੀ
ਬਾਕੀ ਹਾਂ, ਲੈ ਜਾਂਦਾ ਪਸ਼ੂ ਪੰਜ ਚਾਰ ਦਿਨ ਵੀ ਲੈ ਜਾਂਦਾ ਉੱਤੇ।
ਹਾਂਜੀ। ਕਈ ਵਾਰੀ ਐ ਇੱਦਾਂ ਬਾਈ ਜੀ, ਅੱਜ ਇਹ ਗੱਡੀ ਤੇ ਚੜ੍ਹ ਜੇ, ਜੇ ਵੀਹ ਕਿਲੋਮੀਟਰ, ਚਾਲੀ, ਸੌ ਕਿਲੋਮੀਟਰ ਜਾਂਦੀ ਹੈ, ਫਿਰ ਮੰਨ ਕੇ ਚੱਲ ਪੂਰੇ ਦਿਨਾਂ ਤੇ ਵੀ ਸੂਪੇ।
ਅਤੇ ਹਾਂਜੀ ਹਾਂਜੀ ਹਾਂ, ਫਿਰ ਪੂਰੇ ਦਿਨਾਂ ਦੇ ਵੀ ਸੂ ਪੈਂਦੀ ਹੈ। ਅਤੇ ਦੁੱਧ ਕਿੰਨਾ ਦੱਸਿਆ ਜੀ ਮਾਲਕ ਨੇ ਇਹਦਾ?
ਹਾਂਜੀ ਹਾਂਜੀ, ਇਹ ਚੀਜ਼ ਜੀ। ਇਸ ਦਾ ਜੋ ਪਹਿਲਣ ਦਾ ਦੁੱਧ ਸੀ ਚੌਦਾਂ ਕਿੱਲੋ।
ਅੱਛਾ ਜੀ, ਕਿਹੜੀ ਜਗ੍ਹਾ ਦਾ ਮਾਲ ਖਰੀਦਦੇ ਹੋ ਆਪਾਂ?
ਹਾਂਜੀ, ਹੁਣ ਅੱਗੇ ਆਪਾਂ ਜੀ ਆਪਣੇ ਹਿਸਾਰ ਸਾਈਡ ਦਾ ਮਾਲ ਆਉਂਦਾ, ਮਿੰਗਣੀ ਖੇੜਾ ਪਿੰਡ ਹੈ, ਇਹ ਨਾਲ ਨਾਲ ਪਿੰਡ ਨੇ, ਉਹਨਾਂ ਪਿੰਡਾਂ 'ਚ ਹੀ ਮਾਲ ਆਉਂਦਾ ਜੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ,
ਅਤੇ ਮੰਨ ਲਓ ਵੀ ਹੁਣ ਇਸ ਟਾਈਮ ਵੀ ਦੋ ਤਿੰਨ ਕਿਲੋ ਤਾਂ ਵੱਧ ਸਕਦੀ ਹੈ, ਪੰਦਰਾਂ ਸੋਲਾਂ ਤਾਂ ਕਰੂ ਸੋਲੂ ਦੋ।
ਦੇਖੋ ਜੀ, ਪੰਦਰਾਂ ਤਾਂ ਕਰੂ ਹੀ ਕਰੂ। ਜੇ ਇਹ ਮੈਂ ਇਸ ਪੰਦਰਾਂ ਨਾ ਕੱਢੂ ਤੇ ਫਿਰ ਦੇਖੋ ਥਣ ਲੇਵਾ, ਥਣ ਦੀ ਕੁਆਲਿਟੀ ਦੇਖੋ, ਮੈਂ ਇਸ ਦੀ ਬਰੀਡ ਦੇਖੋ ਤੁਸੀਂ, ਪਿਓਰ ਮੂਹਰਾ ਚ ਮੈਂਸ ਹੈ।
ਹਾਂਜੀ, ਅਤੇ ਇਹ ਕਿੰਨੇ ਦੀ ਹੋ ਜੂ ਜੀ ਲੈਣ ਦੇਣ ਆਪਣਾ? ਬਿਲਕੁਲ ਇੱਕ ਸੱਠ ਦੀ ਹੋਊਗੀ।
ਇਹ ਇੱਕ ਸੱਠ ਦੀ ਹੋਊਗੀ ਜੀ। ਹਾਂਜੀ, ਹਾਂ, ਮੌਕੇ ਤੇ ਮਾਣ ਤਾਨ ਖੁੱਲ੍ਹਾ ਕਰਾਂਗੇ ਜੀ ਬੰਦਾ।
ਬਾਕੀ ਮੌਕੇ 'ਤੇ ਮਾਨਤਾਨ ਬੰਦੇ ਦਾ ਹੋਊ। ਜਿਹੜਾ ਬੰਦਾ ਪੰਜਾਬ ਤੋਂ ਆਇਆ ਖਾਸ ਕਰ ਉਹਦਾ ਮਾਨਤਾਨ ਖੁੱਲ੍ਹਾ ਕਰ ਦਿਓ।
ਹਾਂ, ਬਿਲਕੁਲ ਬਿਲਕੁਲ, ਖੁੱਲ੍ਹਾ ਮਾਣ ਤਾਨ ਕਰਾਂਗੇ ਜੀ, ਉਹ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਬਾਈ ਕਹਿੰਦਾ ਵੀ ਆਪਾਂ ਜ਼ਰੂਰ ਮਾਨਤਾਨ ਕਰਾਂਗੇ ਪਹੁੰਚਣਾ ਇੱਥੇ ਨਾ। ਬਾਕੀ ਰੇਟ ਤਾਂ ਵੀਰ ਨੇ ਕਰਨਾ ਹੀ ਹੁੰਦਾ, ਬਾਕੀ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਊਗਾ ਮੌਕੇ 'ਤੇ।
ਤੇ ਬਹੁਤ ਸੋਹਣਾ ਜਿਹੜਾ ਹੈਗਾ, ਗਾੜੀ ਗੂੜੀ ਦੀ ਬਹੁਤ ਚੰਗੀ ਹੈ ਝੋਟੀ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਚੌੜੀ ਹੈ ਝੋਟੀ ਪੂਰੀ ਉੱਪਰੋਂ। ਤੇ ਬਾਕੀ ਸੋਤੋਂ ਵੀਰਾਂ ਵੀਰ ਕੋਲ ਜਿਹੜੀਆਂ ਮੱਝਾਂ ਸੂਈਆਂ ਹੋਈਆਂ ਉਹ ਵੀ ਦਿਖਾਉਂਦੇ ਆ। ਇੱਕ ਆਹ ਝੋਟੀ ਹੈ ਜੀ, ਗੱਭਣ ਆ ਗਈ ਤੇ ਬਾਕੀ ਲੈ ਕੇ ਵੀਰ ਤੋਂ ਜਿਹੜੀ ਹੈਗੀ ਡਿਟੇਲ ਦੱਸਦੇ ਆ।
ਗੱਭਣ ਹੈ।
ਕੁਛ ਦਿਨ ਬਾਕੀ ਆ ਇਹਦੇ। ਥਣ ਹਵਾਨਾ ਜਿਹੜਾ ਤੁਸੀਂ ਚੈੱਕ ਕਰ ਲਓ। ਤੇ ਇੱਧਰ ਮੈਨੇ ਕੱਦ ਚ ਆ ਗਈ ਜੀ ਇਹ।
ਹਾਂ, ਕੱਦ ਦਰਮਿਆਨੇ।
ਹਾਂਜੀ, ਤੇ ਹਾਂਜੀ, ਇਹ ਕਿੰਨੇ ਟਾਈਮ ਰਹਿ ਗਿਆ ਜੀ ਸੂਣ ਦਾ?
ਬਾਈ ਜੀ, ਤੀਸਰਾ ਸੂਆ ਮੈਂਸ ਦਾ ਹੈ।
ਹਾਂਜੀ।
ਸੂਣ ਚ ਪਏ ਨੇ ਅੱਠ ਤੋਂ ਦਸ ਦਿਨ।
ਅੱਠ ਤੋਂ ਦਸ ਦਿਨ।
ਹਾਂਜੀ, ਅੱਠ ਤੋਂ ਦਸ ਦਿਨ ਆਰਾਮ ਨਾਲ ਲੈ ਜਾਏਗੀ।
ਹਾਂਜੀ।
ਇਹਦਾ ਜੋ ਦੂਸਰੇ ਸੂਏ ਦਾ ਦੁੱਧ ਸੀ ਬਾਰਾਂ ਕਿਲੋ।
ਅੱਛਾ ਜੀ।
ਹਾਂਜੀ, ਹੁਣ ਮੈਂ ਝੋਟੀ ਤੇਰਾਂ ਕੱਢ ਦੇ, ਚੌਦਾਂ ਕੱਢ ਜੇ, ਆਪਣੀ ਸਾਂਭ ਹੈ।
ਠੀਕ ਹੈ।
ਬਾਰਾਂ ਤੋਂ ਮਰਦੇ ਨਹੀਂ, ਬਾਰਾਂ ਦੀ ਆਪਣੀ ਗਰੰਟੀ ਹੈ।
ਬਾਰਾਂ ਦੀ ਆਪਣੀ ਗਰੰਟੀ ਹੈ।
ਹਾਂਜੀ।
ਠੀਕ ਹੈ ਜੀ, ਬਾਰਾਂ ਕਿਲੋ ਦੀ। ਇਹਦਾ ਰੇਟ ਕਿੰਨਾ ਕਰਤਾ ਜੀ?
ਰੇਟ ਹੈ ਜੀ ਇੱਕ ਲੱਖ ਉੱਨੀ ਹਜ਼ਾਰ ਰੁਪਇਆ।
ਇੱਕ ਉੱਨੀ।
ਹਾਂਜੀ, ਇਹਦੇ ਚ ਵੀ ਥੋੜਾ ਬਹੁਤਾ ਮਾਣ ਤਾਣ ਹੋਊਗਾ, ਇਹ ਆਪਾਂ ਆਈ ਗਈ ਤੇ ਲਗਭਗ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ ਹਾਂਜੀ, ਜਾਇਜ਼ ਰੇਟ।
ਹਾਂਜੀ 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 ਤੀਸਰੇ ਸੂਏ ਦੀ ਝੋਟੀ, ਇਹਨੂੰ ਭਾਵੇਂ ਦੂਸਰੇ ਚ ਕਹਿ ਲਾ, ਕਿਵੇਂ ਕਰ ਲਓ, ਤੀਸਰੇ ਸੂਏ ਦੀ ਮੈਂਸ।
ਬਾਕੀ ਹਾਂਜੀ, ਤੀਸਰੇ ਸੂਏ ਦੀ ਮੈਂਸ ਆ ਜੀ ਇਹ।
ਹਾਂਜੀ।
ਤੇ ਚਾਹੇ ਕੋਈ ਦੂਜਾ ਕਹਿ ਕੇ ਵੀ ਬਾਈ ਵੀਰ ਕਹਿੰਦਾ ਅਸੀਂ ਦੇ ਸਕਦੇ ਸੀ। ਆਹ ਜਿਹੜੀ ਮੱਝ ਹੈਗੀ ਇਹ ਸੂਈ ਹੋਈ ਹੈ ਇਸ ਟਾਈਮ। ਤੇ ਬਾਕੀ ਬਾਈ ਤੋਂ ਲੈ ਕੇ ਡਿਟੇਲ ਦੱਸਦੇ ਹਾਂ। ਹਾਂਜੀ, ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਤੀਸਰੇ ਸੂਏ ਦੀ ਮੈਂਸ ਹੈ ਬਾਈ ਜੀ।
ਹਾਂਜੀ।
ਅੱਜ ਸੂਈ ਨੂੰ ਹੋ ਗਏ ਬਾਰਾਂ ਦਿਨ ਔਰ ਦਸ ਕਿਲੋ ਬੋਲਾ ਤਿਆਰ ਹੈ, ਪੰਦਰਾਂ ਸੋਲਾਂ ਕਿਲੋ ਦੀ ਮੈਂਸ ਹੈ।
ਹਾਂਜੀ। ਪੰਦਰਾਂ ਸੋਲਾਂ ਕਿਲੋ ਦੀ ਮੈਂਸ ਹੈ।
ਹਾਂਜੀ, ਕੋਈ ਬੰਦਾ ਸਾਈ ਕਰਦਾ, ਅੱਜ ਤੋਂ ਦਸ ਦਿਨਾਂ ਬਾਅਦ ਪੰਦਰਾਂ ਕਿਲੋ ਦੇ ਡੱਬੇ ਮਾਰ ਸਕਦਾ ਹੈ। ਮੈਂਸ ਦਾ ਕੱਦ ਦੇਖੋ ਤੁਸੀਂ, ਪਿੱਠ ਪੂੜਾ ਦੇਖੋ, ਥਣਾਂ ਦੀ ਕੁਆਲਿਟੀ ਦੇਖੋ, ਪੂਰੀ ਵੱਡੀ ਮੈਂਸ ਹੈ ਜੀ।
ਹਾਂਜੀ। ਹਾਂਜੀ, ਪੂਰੀ ਵੱਡੀ ਭੈਂਸ ਹੈ ਜੀ, ਖੁੱਲੇ ਡੁੱਲੇ ਜਿਹੜੇ ਅਡਰ ਦੀ ਕੁਆਲਿਟੀ ਇਹਦੀ ਆ ਗਈ ਤੇ ਉੱਪਰੋਂ ਵੀ ਪੂਰੀ ਚੌੜੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ।
ਹਾਂਜੀ।
ਇਹਦਾ ਰੇਟ ਕੀ ਕਰਤਾ ਜੀ?
ਇਹਦਾ ਇੱਕੋ ਹੀ ਰੇਟ ਜੀ, ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ।
ਤੇ ਜਿਹੜੀ ਅੱਗੇ ਆਪਣੀ ਝੋਟੀ ਖੜੀ ਹੈ ਜੀ, ਇਹਦੀ ਡਿਟੇਲ?
ਇਹ ਝੋਟੀ ਇਸ ਟਾਈਮ ਜੀ ਸੋਲਾਂ ਕਿਲੋ ਦੁੱਧ ਤੇ ਚੱਲ ਰਹੀ ਹੈ।
ਅੱਛਾ ਜੀ।
ਇਹ ਮੈਂਸ ਤੇਰਾਂ ਦਸੰਬਰ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਦੀ ਸੂਈ ਹੋਈ ਹੈ। ਅੱਜ ਸਤਾਰਾਂ ਦਸੰਬਰ ਦਾ ਦਿਨ ਹੈ।
ਠੀਕ ਹੈ ਜੀ। ਚੌਂਤੀ ਪੈਂਤੀ ਦਿਨ ਹੋ ਗਏ ਤਕਰੀਬਨ।
ਹਾਂ, ਔਰ ਬਾਰਾਂ ਦਸੰਬਰ ਦੀ ਏ ਆਈ ਹੋਈ ਹੈ।
ਠੀਕ ਹੈ।
ਅੱਜ ਚਾਰ ਪੰਜ ਦਿਨ ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਜੀ।
ਆਪਣੇ ਅਨਮੋਲ ਰਤਨ ਦੀ ਕੱਟੀ ਹੈ।
ਠੀਕ ਹੈ ਜੀ।
ਅੱਜ ਕੱਟੀ ਵੀ ਮਹੀਨੇ ਤੋਂ ਉੱਪਰ ਦੀ ਹੋ ਗਈ।
ਹਾਂਜੀ।
ਅਠਾਰਾਂ ਲੀਟਰ ਦੁੱਧ ਤੇ ਚੱਲ ਰਹੀ ਸੀ, ਹੀਟ ਚ ਆਉਣ ਕਾਰਨ ਦੋ ਲੀਟਰ ਦੁੱਧ ਟੁੱਟੀ ਹੈ, ਸੋਲਾਂ ਲੀਟਰ ਦੁੱਧ ਇਸ ਟਾਈਮ ਬਾਲਟੀ 'ਚ ਪਾ ਰਹੀ ਹੈ।
ਠੀਕ।
ਕਿ ਕੋਈ ਬੰਦਾ ਆਵੇ, ਪੰਦਰਾਂ ਕਰਕੇ ਆਵੇ ਵੀ ਪੰਦਰਾਂ ਲੀਟਰ ਦੇ ਡੱਬੇ ਮਾਰੂ, ਆਦਾ ਦੁੱਧ ਤੋਲ ਕੇ ਤੇ ਲਿਜਾ ਸਕਦਾ।
ਇਹ ਹਾਂਜੀ। ਹਾਂਜੀ। ਕਿੰਨਾ ਮਤਲਬ ਰੇਟ ਕੀ ਕਰਤਾ ਜੀ ਇਹਦਾ?
ਇਹਦਾ ਇੱਕੋ ਹੀ ਰੇਟ ਹੈ, ਇੱਕ ਲੱਖ ਬਵੰਜਾ ਹਜ਼ਾਰ ਰੁਪਇਆ।
ਇੱਕ ਲੱਖ ਬਵੰਜਾ ਹਜ਼ਾਰ।
ਹਾਂਜੀ।
ਇੱਕ ਲੱਖ ਤੇ ਬਵੰਜਾ ਹਜ਼ਾਰ ਹੈ ਜੀ। ਤੇ ਸੋਲਾਂ ਕਿਲੋ ਦੀ ਮੈਂਸ ਆ, ਮਗਰ ਇਹਦੇ ਕੱਟੀ ਆ ਗਈ ਆ, ਮੂਹਰੇ ਖੜੀ ਹੋਈ ਆ ਤੇ ਚੰਗੇ ਕੱਦ ਕਾਠ ਦੀ ਆ ਗਈ, ਖੁੱਲੇ ਡੁੱਲੇ ਜਿਹੜੇ ਹੱਡ ਪੈਰਾਂ ਦੀ ਆ ਗਈ।
ਸੋਲਾਂ ਕਿਲੋ ਦੀ ਮੈਂਸ ਹੈ।
ਤੇ ਇੱਕ ਤੁਹਾਨੂੰ ਦਿਖਾਉਂਦੇ ਆ ਜਮਾ ਕੋਕਾ ਪੀਸ, ਸਿੰਗ ਦੇਖੋ, ਜਮਾ ਰਿੰਗ ਸਿੰਗ ਆ।
ਹਾਂਜੀ।
ਤੇ ਬਾਕੀ ਤੁਹਾਨੂੰ ਆਪਾਂ ਥੋੜੀ ਉੱਤੋਂ ਦਾ ਪਤਲੀ ਪੈਂਦੀ ਹੈ, ਫਿੱਕੀ ਪੈਂਦੀ ਆ, ਤੇ ਬਾਕੀ ਪਸ਼ੂ ਦੁੱਧ ਵਾਲਾ ਜਿਹੜਾ ਹੁੰਦਾ ਉਹ ਲਿੱਸੇ ਹੁੰਦਾ ਹੈਗਾ।
ਪਿੱਠ ਪੂੜਾ ਚੰਗਾ ਹੈ, ਥਣ ਦੀ ਕੁਆਲਿਟੀ ਬਹੁਤ ਹੈ।
ਤੇ ਪਿੱਠ ਪੁੜਾ ਤੁਸੀਂ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਚੌੜੀ ਹੈ ਜੀ।
ਚੁਆਈ ਆਪਾਂ ਪਾਣੀ ਕਰਦੇ ਹਾਂ
ਤੇ ਬਹੁਤ ਸੋਹਣੀ ਜਿਹੜੀ ਹੈਗੀ ਥੱਲੇ ਅਡਰ ਕੁਆਲਿਟੀ ਆ।
ਦਵਾਈ ਦਵਾਉਣ ਨੂੰ ਫਿਰ ਕਰਦੇ ਹਾਂ।
ਤੇ ਗਾੜੀ ਗੂੜੀ ਦੀ ਬਹੁਤ ਚੰਗੀ ਆ ਮੱਝ। ਤੇ ਬਾਕੀ ਤੁਹਾਡੇ ਨਾਲ ਵੀਰ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ ਆ। ਹਾਂਜੀ ਬਾਈ।
ਬਾਈ ਜੀ, ਦੂਸਰੇ ਸੂਏ ਦੀ ਮੈਂਸ ਹੈ ਔਰ ਇਸ ਟਾਈਮ ਦਸ ਕਿਲੋ ਦੁੱਧ ਤੇ ਚੱਲ ਰਹੀ ਹੈ।
ਹਾਂਜੀ। ਠੀਕ ਹੈ ਜੀ।
ਕੱਲ੍ਹ ਹੀ ਬੱਚੇ ਨੇ ਨੜੂਆ ਤੋੜਿਆ, ਅੱਜ ਛੇ ਤੋਂ ਸੱਤ ਦਿਨਾਂ ਦੀ ਸੂਈ ਹੋਗੀ।
ਠੀਕ ਠੀਕ ਹੈ ਜੀ।
ਪੰਦਰਾਂ ਕਿਲੋ ਦੀ ਮੈਂਸ ਹੈ।
ਪੰਦਰਾਂ ਕਿਲੋ ਦੀ ਮੈਂਸ ਆ ਜੀ।
ਹਾਂ, ਮੱਝ ਦੁੱਧ ਪੰਦਰਾਂ ਸਤਾਰਾਂ ਦੇ ਵਿੱਚ ਚੱਲ ਕੱਢਣਾ ਚਾਹੀਦਾ, ਪਰ ਆਪਾਂ ਪੰਦਰਾਂ ਦੀ ਓਟ ਲਵਾਂਗੇ। ਕੋਈ ਬੰਦਾ ਆਵੇ, ਆਪਣੇ ਨਾਲ ਸਾਈ ਕਰ ਜੇ, ਅੱਜ ਤੋਂ ਦਸ ਦਿਨਾਂ ਬਾਅਦ ਪੰਦਰਾਂ ਕਿਲੋ ਦੇ ਡੱਬੇ ਮਾਰ ਕੇ ਮੈਂਸ ਲਿਜਾ ਸਕਦਾ।
ਆਪਾਂ ਪੰਦਰਾਂ ਦੇ। ਹਾਂਜੀ। ਠੀਕ ਆ, ਅੱਜ ਤੋਂ ਦਸ ਦਿਨਾਂ ਨੂੰ।
ਹਾਂਜੀ, ਪਿਓਰ ਬਾਂਗਰ ਦੀ ਮੈਂਸ ਹੈ ਜੀ, ਪਿਓਰ ਮੂਰਾ ਕੁਆਲਿਟੀ ਹੈ। ਸਿੰਘ ਰਿੰਗ ਸਿੰਘ ਬਹੁਤ ਸੋਹਣਾ ਹੈ, ਪਤਲੀ ਚਮੜੀ 'ਚ ਹੈ, ਬਰੀਕੀਆਂ ਬਹੁਤ ਨੇ ਮੈਂਸ।
ਹਾਂਜੀ। ਰੇਟ ਕਿੰਨਾ ਕਰਤਾ ਜੀ ਇਹਦਾ ਜਮਾ ਲੈਣ ਦੇਣ?
ਇਹਦਾ ਇੱਕੋ ਹੀ ਰੇਟ ਹੈ ਜੀ, ਇੱਕ ਲੱਖ ਬਿਆਲੀ ਹਜ਼ਾਰ ਰੁਪਇਆ।
ਇੱਕ ਲੱਖ ਬਿਆਲੀ ਹਜ਼ਾਰ।
ਹਾਂਜੀ,
ਲਓ ਜੀ, ਬਹੁਤ ਜਾਇਜ਼ ਰੇਟ ਦੇ ਵਿੱਚ ਹੈ।
ਬਿਲਕੁਲ ਜੀ।
ਪਿਓਰ ਹਰਿਆਣੇ ਦੀ ਜਿਹੜੀ ਮੱਝ ਆ ਗਈ ਆਹ। ਤੁਹਾਡੀ ਬੱਚਿਆਂ ਕੰਨੀ ਆਪਾਂ ਝਾਤੀ ਮਰਵਾ ਦਿੰਦੇ। ਇੱਕ ਬੱਚਾ ਆਹ ਸੀਗਾ ਜੀ ਛੋਟਾ, ਇੱਕ ਤੁਹਾਡਾ ਉਹਦੇ ਮੂਹਰੇ ਬੰਨਿਆ ਖੜਾ ਸੀਗਾ ਬੱਚਾ।
ਹਾਂਜੀ ਹਾਂਜੀ, ਉਹ ਕੱਟੀ ਹੈ ਹਾਂਜੀ।
ਹਾਂ, ਕੱਟੀ। ਤੇ ਇੱਕ ਬੱਚਾ ਆ ਖੜਾ।
ਇੱਕ ਆ ਬੱਚਾ ਜੀ ਇਸ ਮੈਂਸ ਦਾ, ਵੱਡੀ ਮੈਂਸ ਦਾ ਇਸ ਮੈਂਸ ਦਾ।
ਹਾਂ, ਉਹ ਇਹ ਇਹ ਵੱਡੀ ਮੈਂਸ ਦਾ ਆ ਗਿਆ ਜੀ ਇਹਦਾ।
ਹਾਂਜੀ
ਇਹ ਮਤਲਬ ਦਸ ਤੋਂ ਬਾਰਾਂ ਦਿਨਾਂ ਦੀ ਸੂਈ ਹੋ ਗਈ ਜੀ।
ਹਾਂਜੀ ਹਾਂਜੀ, ਦਸ ਤੋਂ ਬਾਰਾਂ ਦਿਨ ਇਹ ਇਹਨੂੰ, ਹਾਂ, ਸੱਤ ਅੱਠ ਦਿਨ ਹੋ ਗਏ।
ਤੇ ਜਿਹੜੀ ਆ ਇਹਨੇ ਕੱਲ੍ਹ ਨਾੜੂਆ ਤੋੜਿਆ, ਹਫ਼ਤੇ ਕੁ ਦੀ ਇਹ ਸੂਈ ਵੀ ਆ। ਹਾਂ, ਸੱਤ ਅੱਠ ਦਿਨਾਂ ਨੂੰ ਹੋ ਗਏ ਆ ਝੋਟੀ ਸੂਈ ਨੂੰ। ਇਹਨੇ ਕੱਲ੍ਹ ਨਾੜੂਆ।
ਹਾਂਜੀ, ਦਸ ਕਿਲੋ ਬੋਲਾ ਤਿਆਰ ਹੈ ਜੀ, ਚਾਹ ਨਹੀਂ ਬਣਨ ਲੱਗੀ।
ਦਸ ਕਿਲੋ ਬੋਲਾ ਇਹਦੇ ਟਾਈਮ ਤਿਆਰ ਆ ਇਸ ਟਾਈਮ ਜੀ।